ਆ ਵਾਈ ਜਥੇ ਬੰਦੀ ਦੇ ਹੈੱਡ ਕੁਆਰਟਰ ਚ ਬੈਠੇ ਆ ਔਰ ਇੱਥੇ ਸਵੇਰੇ ਮੀਟਿੰਗ ਹੁੰਦੀ ਹੈਗੀ ਆ ਮੈਨੂੰ ਦੱਸ ਦਿਓ ਆਵਾਜ਼ ਆ ਰਹੀ ਜਾਂ ਪੇਜ ਚੱਲ ਵੀ ਰਿਹਾ ਕਿ ਨਹੀਂ ਚੱਲ ਰਿਹਾ ਔਰ ਚੱਲ ਪਿਆ ਵਾ ਔਰ ਲਗਭਗ ਫਰੋਜਪੁਰ ਜ਼ਿਲ੍ਹੇ ਦੀ ਇੱਥੇ ਵਾਰੀ ਹੈਗੀ ਆ ਔਰ ਫਰੋਜਪੁਰ ਜ਼ਿਲ੍ਹੇ ਦੇ ਸਾਰੇ ਸੀਨੀਅਰ ਸੂਬੇ ਦੇ ਲੀਡਰ ਔਰ ਜ਼ਿਲ੍ਹੇ ਦੇ ਲੀਡਰ ਔਰ ਜ਼ੋਨਾਂ ਦੇ ਲੀਡਰ ਜਿਹੜੇ ਆ ਉਹ ਅਸ ਵळे ਅਸੀਂ ਬੈਠ ਕੇ ਚਰਚਾ ਕਰ ਰਹੇ ਹਾਂ ਮੋਰਚੇ ਨਾਲ ਸੰਬੰਧਿਤ ਗੱਲਾਂ ਨੂੰ ਲੈ ਕੇ ਔਰ ਜਿਹੜੇ ਅਗਲੇ ਪ੍ਰੋਗਰਾਮ ਆ ਅੱਜ 12 ਵਜੇ ਇੱਕ ਪੀਸੀ ਹੋਣੀ ਆ ਉਸ ਤੋਂ ਬਾਅਦ ਅਨਾਉਂਸਮੈਂਟ ਹੋ ਜਾਣੇ ਆ ਔਰ ਜਿਵੇਂ ਫੈਸਲਾ ਹੋਇਆ ਵਾ ਕਿ ਹੁਣ ਜਿਹੜਾ ਵਾ ਮੋਰਚਿਆਂ ਨੂੰ ਮਜ਼ਬੂਤ ਕੀਤਾ ਜਾਵੇ ਜਿਹੜੇ 13 ਫਰਵਰੀ ਤੋਂ ਲੱਗੇ ਹੋਏ ਆ ਉਹਦੇ ਲਈ ਆ ਵੀ ਹਰੇਕ ਪਿੰਡ ਚੋਂ ਅਸੀਂ 13000 ਦੇ 13000 ਪੰਜਾਬੀਆਂ ਨੂੰ ਅਪੀਲ ਕਰਦੇ ਆ ਵੀ ਦੇਖੋ ਇਹ ਗੱਲ ਆ ਰਹੀ ਹੈ ਵੀ ਮੋਦੀ ਸਰਕਾਰ ਬਜਿੱਦਿਆ ਮੋਦੀ ਸਰਕਾਰ ਬਜਿੱਦਿਆ ਔਰ ਮੋਦੀ ਸਰਕਾਰ ਜਿਹੜੀ ਆਹੋ ਗੱਲ ਨਹੀਂ ਮੰਨੂਗੀ ਸਾਡੀ ਇਹ ਸਮਝ ਨਹੀਂ ਹੈਗੀ ਅਸੀਂ ਨਹੀਂ ਇਹ ਸਮਝਦੇ ਹੈਗੇ ਮੋਦੀ ਸਰਕਾਰ ਕੋ ਮਸਲੇ ਹੱਲ ਨਹੀਂ ਕਰਾਏ ਜਾ ਸਕਦੇ ਸੰਭਵ ਆ ਹੁੰਦਾ ਵੀ ਕੀ ਕਰੀਏ ਵੀ ਕੀ ਲੋੜ ਆ ਵੀ ਕਿਵੇਂ ਮਸਲੇ ਹੱਲ ਹੋ ਜਾਣ ਇੱਕ ਤਾਂ ਹੈਗਾ ਕਿ ਜਦੋਂ ਪੰਜਾਬ ਬੰਦ ਹੋਇਆ ਸੀਗਾ ਉਦੋਂ ਦਿੱਲੀ ਨੂੰ ਕੰਪਨੀ ਛੜੀ ਸੀਗੀ ਵੀ ਜਿੰਨਾ ਬਾਰੇ ਦਿੱਲੀ ਪ੍ਰਚਾਰ ਕਰਦੀ ਰਹੀ ਵੀ ਤੁਹਾਡੇ ਨਾ ਸ਼ਹਿਰੀ ਨਹੀਂ ਹੈਗੇ ਦੁਕਾਨਦਾਰ ਨਹੀਂ ਹੈਗੇ ਮਲਾਜ਼ਮ ਨਹੀਂ ਹੈਗੇ ਵਿਦਿਆਰਥੀ ਨਹੀਂ ਹੈਗੇ ਕਿਸਾਨ ਮਜ਼ਦੂਰੀ ਜੇ ਤੁਹਾਡਾ ਇੱਕ ਵੱਡਾ ਹਿੱਸਾ ਵਿਰੋਧ ਕਰਦਾ ਉਹ ਗੱਲਾਂ ਖਤਮ ਹੋ ਗਈਆਂ ਜਦੋਂ 3 ਕਰੋੜ ਪੰਜਾਬੀਆਂ ਨੇ ਪੰਜਾਬ ਬੰਦ ਕਰਕੇ ਇਹ ਸਵਸ਼ਤ ਕਰ ਦਿੱਤਾ ਵੀ ਭਾਈ ਅਸੀਂ ਇਕੱਠੇ ਆ ਅਰ ਖੇਤੀਬਾੜੀ ਸੈਕਟਰ ਹੀ ਪੰਜਾਬੀਆਂ ਦਾ ਜੜਾ ਵਾ ਉਹ ਖਜ਼ਾਨਾ ਵਾ ਜਿਹਦੇ ਨਾਲ ਪੰਜਾਬ ਚੱਲਦਾ ਹੈਗਾ ਵਾ ਜਿਹਦੇ ਨਾਲ ਪੰਜਾਬ ਚੱਲਦਾ ਹੈਗਾ ਵਾ ਔਰ ਅਰਸੀ ਸਾਰੇ ਇਕੱਠੇ ਹੋ ਕੇ ਲੜ ਰਹੇ ਉਦੋਂ ਦਿੱਲੀ ਨੂੰ ਫਿਕਰ ਪੈ ਗਿਆ ਇਹ ਤੋਂ ਕਹਾ ਹੁਣ ਤੁਸੀਂ ਦੇਖੋ ਉੱਤਰ ਭਾਰਤ ਦੇ ਵਿੱਚ ਲਹਿਰ ਵੱਧ ਰਹੀ ਆ ਚਾਹੇ ਰਾਜਸਥਾਨ ਹੋਵੇ ਚਾਹੇ ਜੁਪੀ ਹੋਵੇ ਚਾਹੇ ਹਰਿਆਣਾ ਹੋਵੇ ਪੂਰੇ ਭਾਰਤ ਵਿੱਚ ਜਾ ਰਹੀਆਂ ਜਾਖੜ ਦਾ ਬਿਆਨ ਇਸ ਗੱਲ ਦਾ ਤਸਦੀਕ ਕਰਦਾ ਜਦੋਂ ਜਾਖੜੇ ਬੋਲਦਾ ਵੀ ਭਾਈ ਐਮਐਸਪੀ ਦਾ ਪੰਜਾਬ ਨੂੰ ਨੁਕਸਾਨ ਹੋ ਜੂ ਕਿਵੇਂ ਭਾਈ ਅਸਲ ਉਹਨੂੰ ਉਹਨੂੰ 나ਗਪੁਰੋਂ ਨਿਰਦੇਸ਼ ਆਇਆ ਵੀ ਪੰਜਾਬੀਆਂ ਨੂੰ ਪਾੜ ਆ ਪਹੁੰਚੋ ਦੀਏ ਇਕੱਠੇ ਹੋ ਗਈ ਇਹ ਦੇਸ਼ ਲੈਵਲ ਤੇ ਜੇ ਚਲਾ ਗਿਆ ਅੰਦੋਲਨ ਤੇ ਅੰਦੋਲਨ ਜਿੱਤ ਜਾਣਾ ਉਹਨਾਂ ਨੂੰ ਲੱਗਦਾ ਚਲ ਪੰਜਾਬ ਵੀ ਹਿਮਾਚਲ ਵੀ ਹਰਿਆਣਾ ਵੀ ਦਿੱਲੀ ਵੀ ਪਾ ਲੋ ਕਿੰਗੀਆਂ ਉਹ ਕਹਿੰਗੇ ਪ੍ਰਿਟੀਕਲੀ ਪੰਜੀ ਸੀਟਾਂ ਦਾ ਜਿਹੜਾ ਵਾ ਉਹ ਨੁਕਸਾਨ ਹੋ ਜੂਗਾ ਐ ਸੋਚਦੀ ਆ ਸਰਕਾਰ ਹੁਣ ਜਦੋਂ ਅਸੀਂ ਦੇਸ਼ ਦੀ ਲੜਾਈ ਲੜ ਰਹੇ ਆਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਆਂ ਤੋਂ ਉਹਦੇ ਚ ਉਹਨੂੰ ਲੱਗਦਾ ਵੀ ਇਹ 542 ਜਾਂਦੇ ਜਾ ਰਹੇ ਆ ਬਈ ਇਹ ਤਾਂ ਇਹ ਤਾਂ ਹੁੰਜ ਦੇਣ ਕੇ ਦੇਸ਼ ਦੀ ਸੱਤਾ ਉਹ ਸੱਤਾ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਨਹੀਂ ਮੰਨ ਰਹੀ ਤੋਂ ਇਸ ਕਰਕੇ ਅੱਜ ਜਿਹੜਾ ਟਾਰਗੇਟ ਆ ਇੱਕ ਤਾਂ ਠੀਕ ਆ ਅਸੀਂ ਘਰਾਂ ਨਾਲ ਜੁੜੇ ਹੋਏ ਆਂ ਸਾਨੂੰ ਲੱਗਦਾ ਠੀਕ ਆ ਮਨੁੱਖ ਨੂੰ ਆਪਦੀ ਘਰ ਦੀ ਜ਼ਿੰਮੇਵਾਰੀ ਕਦੇ ਨਹੀਂ ਛੱਡਣੀ ਚਾਹੀਦੀ ਇਹ ਠੀਕ ਆ ਪਰ ਜੇ ਅਸੀਂ ਪੰਜਾਬ ਬਚਾਉਣਾ ਦੇਸ਼ ਲਈ ਲੜਨਾ ਤਾਂ ਇਹ ਜ਼ਿੰਮੇਵਾਰੀਆਂ ਦੀ ਕੁਰਬਾਨੀ ਕਦੇ ਦੇਣੀ ਪੈਣੀ ਇੱਕ ਜ਼ਿੰਮੇਵਾਰੀਆਂ ਦੀ ਕੁਰਬਾਨੀ ਦਿੱਤੇ ਬਗੈਰ ਅੰਦੋਲਨ ਸ਼ਾਹ ਜਿੱਤਿਆ ਨਾ ਜਾਵੇ ਸਾਰਾ ਪਰਿਵਾਰ ਨਹੀਂ ਪਰਿਵਾਰ ਦਾ ਇੱਕ ਜੀ ਗੁਰੂ ਸਾਹਿਬ ਦੀ ਸਾਰੀ ਜ਼ਿੰਦਗੀ ਦੇਖ ਲੀਏ ਜਿਵੇਂ ਹੁਣ ਸਰਮਾਇਅਦਾਰੀ ਦਾ ਯੁੱਗ ਆ ਸਰਮਾਇਅਦਾਰੀ ਦੇ ਯੁੱਗ ਵਿੱਚ ਇਹ ਚੀਜ਼ਾਂ ਭਾਰੂ ਨੇ ਅੱਜ ਕੱਲ ਵੱਡੇ ਲੋਕਾਂ ਨੂੰ ਲੋਕ ਉਹਦੇ ਪੈਸੇ ਤੋਂ ਉਹਦੇ ਕਾਰੋਬਾਰ ਤੋਂ ਔਰ ਇਹਨਾਂ ਚੀਜ਼ਾਂ ਤੋਂ ਜਾਣਦੇ ਆ ਜਾਂ ਇਸ ਵੇਲੇ ਮੌਕੇ ਦੀ ਸੱਤਾ ਦੇ ਵਿੱਚ ਉਹਦਾ ਅਹੁਦਾ ਕੀ ਆ ਕੋਈ ਐਮਐਲਏ ਆ ਕੋਈ ਮੰਤਰੀ ਆ ਕੋਈ ਵੱਡਾ ਪ੍ਰਧਾਨ ਮੰਤਰੀ ਆ ਜੋ ਵੀ ਹੋਣ ਇਹ ਚੀਜ਼ਾਂ ਤੋਂ ਲੋਕ ਜ਼ਿਆਦਾ ਜਾਣਦੇ ਨੇ ਪਰ ਗੁਰੂ ਸਾਹਿਬ ਨੇ ਸਾਰੀ ਉਮਰ ਇਹ ਚੀਜ਼ਾਂ ਨਹੀਂ ਕਦੀ ਖੱਟੀਆਂ ਨਾ ਉਹਨਾਂ ਨੂੰ ਕੋਈ ਬੈਂਕ ਬੈਲੈਂਸ ਨਾ ਜਾਣਦਾ ਭਈ ਇਹਨੇ ਅਰਬਾਂ ਰੁਪਏ ਗੁਰੂ ਸਾਹਿਬ ਦੇ ਫਲਾਣੇ ਬੈਂਕ 'ਚ ਜਮਾ ਸੀ ਨਾ ਕੋਈ ਜਾਇਦਾਦ ਕਰਕੇ ਜਾਣਦਾ ਵੀ ਇਨੀ ਜਾਇਦਾਦ ਇਕੱਠੀ ਕਰਕੇ ਗਏ ਆ ਨਾ ਕੋਈ ਫਲਾਣੀ ਸੱਤਾ ਰਾਜਪਾਗ ਫਲਾਣਾ ਲੈ ਲਿਆ ਉਹਦੇ ਲਈ ਜਾਣਦੇ ਆ ਗੁਰੂ ਸਾਹਿਬ ਲੋਕਾਂ ਲਈ ਸ਼ਗਰਸ਼ੀਲ ਰਹੇ ساری ਉਮਰ ਉਹਦੇ ਲਈ ਜਨਤਾ ਜਾਣਦੀ ਆ ਗੁਰੂ ਸਾਹਿਬ ਨੇ ਆਮ ਜਨਤਾ ਲਈ ਕੁਰਬਾਨੀ ਦਿੱਤੀ ਆ ਪੂਰੇ ਪਰਿਵਾਰ ਸਮੇਤ ਉਹਦੇ ਲਈ ਗੁਰੂ ਸਾਹਿਬ ਨੂੰ ਜਾਣਿਆ ਜਾਂਦਾ ਹਰ ਗੁਰੂ ਸਾਹਿਬਾਨ ਨੇ ਇੱਕ ਮਨੁੱਖਤਾ ਦੇ ਕਲਿਆਣਤਾ ਵਾਸਤੇ ਇੱਕ ਫਲਸਫਾ ਦੁਨੀਆਂ ਨੂੰ ਦਿੱਤਾ ਹੈਗਾ ਜਿਹੜੇ ਰਾਹ ਤੇ ਚੱਲ ਕੇ ਸਾਡਾ ਜੀਵਨ ਸਖਾਲਾ ਹੋ ਸਕਦਾ ਇਸ ਕਰਕੇ ਦੁਨੀਆ ਜਾਣਦੀ ਗੁਰੂ ਸਾਹਿਬ ਨੂੰ ਇਹਦਾ ਮਤਲਬ ਗੁਰੂ ਸਾਹਿਬ ਨੇ ਜਿਹੜਾ ਰਾਹ ਵਿਖਾਲਿਆ ਉੱਤੇ ਕਟੁਕੜ ਚੱਲਣ ਦਾ ਯਤਨ ਕਰੀਏ ਗੁਰੂ ਸਾਹਿਬਾਨ ਨੇ ਬੇਸ਼ੱਕ ਕਬੀਲਦਾਰੀ ਜ਼ਿੰਦਗੀਆਂ ਚ ਵੀ ਆਪਣੀ ਫਰਜ਼ ਨਿਭਾਈ ਹੈਗੇ ਇਹ ਨਹੀਂ ਅਸੀਂ ਕਹਿੰਦੇ ਤਾਂ ਇਸ ਕਰਕੇ ਅਸੀਂ ਜਦੋਂ 헤ਠਾਂ ਵਿਚੜਦੇ ਆ ਜਿਹੜੇ ਸਮੱਸਿਆਵਾਂ ਹੁੰਦੀਆਂ ਸਾਨੂੰ ਵੀ ਇਹ ਸੱਚ ਹੈ ਵੀ ਸਮਾਜ ਚ ਰਹਿਨੇ ਵਿਆਹ ਵੀ ਆਉਣੇ ਆ ਸਮਾਜ ਚ ਰਹ ਰਹੇ ਆ ਮਰਨੇ ਵੀ ਆਉਣੇ ਆ ਸਮਾਜ ਚ ਰਹੇ ਹੋਰ ਤੋ ਦੋ ਗੱਲਾਂ ਹੁੰਦੀਆਂ ਇੱਕ ਹੁੰਦੀ ਮਨੁੱਖ ਦੀ ਐਮਰਜੈਂਸੀ ਵੀ ਐਮਰਜੈਂਸੀ ਜਾਣਾ ਪੈਂਦਾ ਇੱਕ ਹੁੰਦੀ ਆ ਵੀ ਚੱਲ ਸਰ ਸਕਦਾ ਵਾ ਇੱਥੇ ਸਾਰਿਆ ਜਾ ਸਕਦਾ ਤੋ ਜੇ ਅਸੀਂ ਤੁਸੀਂ ਨਿੱਕੇ ਨਿੱਕੇ ਕੰਮਾਂ ਦੀ ਕੁਰਬਾਨੀ ਨਹੀਂ ਦਿੰਦੇ ਇਸ ਕਰਕੇ ਮੋਦੀ ਵੀਰਦਾ ਸਾਡੇ ਗੜੀ ਪਾਸ ਉਹ ਉਹਨੂੰ ਲੱਗਦਾ ਵੀ ਹਜੇ ਉਲਝਾਵਾਂ ਕਿਤੇ ਨੇ ਕਿਤੇ ਇਸ ਕਰਕੇ ਇਹ ਛੋਟੇ ਕੰਮਾਂ ਦੀ ਕੁਰਬਾਨੀ ਦੇ ਕੇ ਜੇ ਲਹਿਰ ਨੂੰ ਸਮਰਪਿਤ ਹੋਈਏ ਗੁਰੂ ਸਾਹਿਬ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਫਿਰ ਖੈ ਕੋ ਕਿਹੜਾ ਵੀ ਮੋਦੀ ਸਰਕਾਰ ਸਾਡੇ ਗੜੀ ਹਟ ਜੂਗੀ ਕਿਹੜਾ ਸਾਡੇ ਹੱਕ ਨਾ ਦੇਊਗਾ ਤੋ ਇਸ ਕਰਕੇ ਪੰਜਾਬ ਦੇ 13000 ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਹਰ ਜੀ ਨੂੰ ਇੱਕ ਜੀ ਨੂੰ ਬਈ ਆਉਣਾ ਪੈਣਾ ਹੈ ਅੰਦੋਲਨ ਦੇ ਵਿੱਚ ਫਿਰ ਵੇਖੋ ਕਿਦਾਂ ਮੋਦੀ ਗੋਡਿਆਂ ਪਰ ਕਰ ਲੈਨੇ ਅਰ ਅੱਜ ਅਸੀਂ ਸਿਰ ਕਹਿੰਨੇ ਆਂ ਵੀ ਜੇ ਪੰਜਾਬ ਦੇ ਹਰ ਪਿੰਡ ਚੋਂ ਇੱਕ ਟਰਾਲੀ ਆ ਜੇ ਸ਼ੈਂਪੂ ਤੇ ਜ਼ਿਆਦਾ ਨਹੀਂ ਵੀ ਮੰਗਦੇ ਇੱਕ ਟਰਾਲੀ ਦੇਖੋ ਕੀ ਬਣਾਉਨੇ ਹੈਗੇ ਤੋ ਜੇ ਅੰਦੋਲਨ ਜਿਤਨਾ ਸਿਰ ਗਿਣਦੀ ਹੁੰਦੀ ਸਿਆਸਤ ਵੀ ਕਿੰਨੇ ਸਿਰ ਆ ਇਹਨਾਂ ਦੇ ਨਾਲ ਤੇ ਪ੍ਰੈਸ਼ਰ ਬਣਦਾ ਹੁੰਦਾ ਇਸ ਕਰਕੇ ਸਾਡੀ ਬੇਨਤੀ ਹੈ ਅੰਦੋਲਨ ਕੋ ਵੱਡਾ ਮਸਲਾ ਨਹੀਂ ਜਿੱਤ ਲਾਂਗੇ ਪੰਜਾਬ ਜਿਸ ਕਿਸਮ ਦੀ ਸੰਘਰਸ਼ ਪੰਜਾਬ ਦੇਊਗਾ ਹਰਿਆਣਾ ਨੇ ਉਸੇ ਕਿਸਮ ਦਾ ਦੇਣਾ ਅਸੀਂ ਜਾਣਦੇ ਹਰਿਆਣਾ ਉੱਥੋਂ ਉੱਤਰ ਭਾਰਤ ਤੋਂ ਉੱਤਰ ਭਾਰਤ ਤੋਂ ਉੱਥੋਂ ਪੂਰਾ ਭਾਰਤ ਤੋਂ ਉੱਥੋਂ ਇਹ ਨਹੀਂ ਰੋਕ ਸਕਦੇ ਸਾਨੂੰ ਇਸ ਕਰਕੇ ਆਉਣ ਵਾਲੇ ਸਮੇਂ 'ਚ ਵੱਡੇ ਸੰਘਰਸ਼ਾਂ ਦੇ ਐਲਾਨ ਵੀ ਹੋਣਗੇ ਸਾਡੀ ਬੇਨਤੀ ਆ ਪੰਜਾਬੀਆਂ ਨੂੰ ਬਾਈ ਹਰ ਪਿੰਡ ਦੇ ਵਿੱਚੋਂ ਇੱਕ ਟਰਾਲੀ ਇੱਕ ਟਰਾਲੀ ਸ਼ੰਭੂ ਮੋਰਚਾ ਹੋਵੇ ਚਾਹੇ ਸਾਡੇ ਚੱਲ ਰਹੇ ਹੋਰ ਨਾ ਬਾਰਡਰਾਂ ਤੇ ਮੋਰਚੇ ਹੋਣ ਚਾਹੇ ਖਡੌਰੀ ਹੋਵੇ ਰਤਨਪੁਰਾ ਹੋਵੇ ਜਣੀ ਉੱਤੇ ਵੱਧ ਤੇ ਵੱਧ ਤੋਂ ਇਸ ਕਰਕੇ ਸਾਰੇ ਫਾਰਮਾਂ ਦਾ ਫੈਸਲਾ ਵੀ ਮਜ਼ਬੂਤ ਕਰਨਾ ਸੀ ਮੋਰਚਿਆਂ ਨੂੰ ਤੇ ਸ਼ੰਭੂ ਬਾਰਡਰ ਤੇ ਇੱਕ ਟਰਾਲੀ ਲੈ ਕੇ ਜ਼ਰੂਰ ਪਹੁੰਚੋ ਆ ਰਹੇ ਇਹ ਅੰਦੋਲਨ ਜਿੱਤੂ ਮੋਦੀ ਸਰਕਾਰ ਦੇ ਜੀਂਦੇ ਜੀ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣੂਗਾ ਐਮ ਐਸ ਪੀ ਗਰੰਟੀ ਕਰੂਣ ਦੇ ਨਾਲ ਨਾਲ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਹੋਊਗੀ ਕਿਉਂਕਿ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ ਆਦੀਵਾਸੀਆਂ ਦੀ ਸਬਧਾਨ ਦੀ 5ਵੀਂ ਅਨੁਸੂਚੀ ਇਹ ਤੋਂ ਕਾ ਮਜ਼ਦੂਰਾਂ ਦੀ ਨਰੇਗਾ ਚੰਗੀ ਦਿਹਾੜੀ ਲੈ ਕੇ ਰਹਾਂਗੇ ਔਰ ਇਹ ਬਗੈਰ ਮੰਗਾ ਤੋਂ ਮਨਾਏ ਬਗੈਰ ਇਹ ਮੋਰਚਾ ਹਟਣ ਵਾਲਾ ਨਹੀਂ ਹੈਗਾ ਵੱਧ ਤੋਂ ਵੱਧ ਭਰਾਓ ਇਸ ਲਾਈਵ ਨੂੰ ਸ਼ੇਅਰ ਕਰ ਦਿਓ ਇਹ ਤੁਹਾਡੇ ਵਾਸਤੇ ਲਾਈਵ ਕੀਤਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ